ਰਾਜਗੜ੍ਹ ਦੇ ਡਰਾਵਣੇ ਕਿਲ੍ਹੇ 'ਚ ਆ ਚੁੱਕੇ ਹਾਂ ਆਪਾਂ, ਜਿਹੜਾ ਕਿ alwar ਤੋਂ ਚਾਲੀ ਕਿਲੋਮੀਟਰ ਦੂਰ ਪੈਂਦਾ ਵਾ। ਸਤਾਰਾਂ ਸੌ ਇਕਹੱਤਰ 'ਚ ਜਦੋਂ ਜੈਪੁਰ ਰਿਆਸਤ ਤੋਂ ਇਹ ਇਲਾਕਾ ਅੱਡ ਹੋਇਆ ਤਾਂ ਉਦੋਂ ਇਹਦਾ ਨਿਰਮਾਣ ਕੀਤਾ ਗਿਆ ਸੀਗਾ ਮਹਾਰਾਜਾ ਪ੍ਰਤਾਪ ਸਿੰਘ ਨੇ। ਬਚਾ ਕੇ ਪੈਰ ਆਇਓ ਇੱਧਰਲੇ ਪਾਸੇ। ਤੇ ਇੱਥੇ ਨਾ ਕੁਝ ਕਤਲ ਹੋ ਗਏ ਸੀਗੇ, ਇਸ ਕਿਲ੍ਹੇ ਨੂੰ ਬੰਦ ਕਰ ਦਿੱਤਾ ਗਿਆ। ਆਪਾਂ ਜਿੱਥੋਂ ਤੱਕ ਜਾ ਸਕਦੇ ਹੋਏ ਇਹਦੇ ਵਿੱਚ ਜਾਵਾਂਗੇ। ਮਹਾਰਾਜਾ ਪ੍ਰਤਾਪ ਸਿੰਘ ਨੇ ਵੀ ਇਹਦੇ ਨਿਰਮਾਣ ਕਰਾਏ ਸੀਗੇ। ਇਹਦੇ ਅੰਦਰ ਬਹੁਤ ਤਹਿਖਾਨੇ ਵੀ ਆ। ਆਪਾਂ ਬਚਾ ਕੇ ਜਾਣ ਦੀ ਕੋਸ਼ਿਸ਼ ਕਰਨ ਵਿਰਾਜ, ਧਿਆਨ ਨਾਲ ਵੀ। ਤੇ ਆਹ ਆ ਵੱਡੇ ਵੱਡੇ ਪੱਥਰਾਂ ਦੀ ਸਪੋਰਟ ਤੇ ਇਸ ਤਰੀਕੇ ਨਾਲ ਬਣਿਆ ਹੋਇਆ ਕਿਲ੍ਹਾ ਵਾ। ਅਰਾਵਲੀ ਪਰਬਤ ਸ਼੍ਰਿੰਖਲਾ ਲੜੀ ਦੇ ਨਾਲ ਜੁੜਿਆ ਹੋਇਆ ਬੁਰਜ ਦੇਖੋ ਕਿੱਡੇ ਕਿੱਡੇ ਆ। ਬਹੁਤ ਸਾਰੇ ਤਹਿਖਾਨੇ ਵੀ ਇਹਦੇ ਵਿੱਚ ਹੈਗੇ ਆ, ਬੌਲੀਆਂ ਸੁਰੰਗਾਂ ਇਹਦੇ ਵਿੱਚ ਆਮ ਨੇ। ਇਹਦੇ ਵਿੱਚ ਨਿਰਮਾਣ ਮਹਾਰਾਜਾ ਪ੍ਰਤਾਪ ਸਿੰਘ ਦੇ ਕੁਸ਼ਵਾਹਾ ਰਾਜਵੰਸ਼ ਦੇ ਪ੍ਰਤਾਪ ਸਿੰਘ ਦੇ ਪੁੱਤਰ ਕੀ ਨਾਮ ਆ ਬਖਤਾਵਰ ਸਿੰਘ ਤੇ ਉਹਦੇ ਪੁੱਤਰ ਬਿਨੇ ਸਿੰਘ ਨੇ ਵੀ ਕਰਾਏ ਸੀ। ਮਤਲਬ ਪ੍ਰਤਾਪ ਸਿੰਘ ਦੇ ਪੁੱਤਰ ਨੇ ਵੀ ਨਿਰਮਾਣ ਕਰਾਏ ਸੀ। ਕਰਨ ਰਾਜਾ ਦਿਖਾਈ ਖਾਂ ਯਾਰ, ਬਸ ਦੇਖੋ ਵੀ ਕਿਸ ਤਰੀਕੇ ਸਤੀਰ ਪਾਏ ਗਏ ਆ ਆਪਦੇ ਆਖਰੀ ਸਾਹਾਂ ਦੇ ਉੱਤੇ ਇਹ ਕਿਨਾਰਾ ਇਹਦਾ। ਆ ਜਾਓ ਇੱਧਰਲੇ ਪਾਸੇ ਅੱਗੇ ਚੱਲ ਗਏ। ਬਹੁਤ ਸ਼ਾਨਦਾਰ ਬਣਿਆ ਹੋਇਆ ਕਿਲ੍ਹਾ ਸੀਗਾ। ਇਹਦੇ ਰਾਹ ਰੂ ਬੰਦ ਹੋ ਚੁੱਕਿਆ। ਅਸੀਂ ਇੱਕ ਪਾਸੇ ਤੋਂ ਜਾਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਵਿਸ਼ਾਲ ਚਿੱਤਰਕਾਰੀ ਵੀ ਇਹਦੇ ਵਿੱਚ ਕੀਤੀ ਗਈ ਆ। ਇਹ ਅੱਜ ਜਦੋਂ ਇਹਨੂੰ ਇਹ ਰਾਜਗੜ੍ਹ alwar ਰਿਆਸਤ ਜੈਪੁਰ ਤੋਂ ਅਲੱਗ ਕਰਕੇ ਜਦੋਂ alwar ਵਿਕਸਾਇਆ ਤੇ ਰਾਜਗੜ੍ਹ ਨੂੰ ਰਾਜਧਾਨੀ ਬਣਾਇਆ ਗਿਆ ਸੀਗਾ। ਇਹ ਇਹ ਕੀ ਸੀਗਾ ਸਿਕਿਉਰਿਟੀ ਦੇ ਤੁਰਨ ਫਿਰਨ ਵਾਸਤੇ। ਆ ਜਿਹੜੇ ਇੱਥੋਂ ਆ ਨਾ, ਇੱਥੋਂ ਰਫਲ ਪਾ ਕੇ ਇਦਾਂ ਕਰਕੇ ਇਦਾਂ ਰਫਲ ਪਾਈ ਇੱਥੋਂ ਵੀ, ਤੇ ਇਹਦੇ ਵਿੱਚ ਟੈਰਾਕੋਟਾ ਵੀ ਮਤਲਬ ਮਿੱਟੀ ਦੀਆਂ ਚੀਜ਼ਾਂ ਵੀ ਵਰਤੀਆਂ ਗਈਆਂ। ਕਰਨ ਵਿਰਾਜ ਉੱਤੇ ਆ ਕੇ ਦਿਖਾ ਸਕੋ ਤਾਂ ਤੁਸੀਂ ਆ ਜਾ, ਆਹ ਦੇਖੋ ਤੁਸੀਂ ਹੋਲ ਦਿਖਾ ਸਕੋ। ਅੱਗੇ ਨਾ ਜਿਹੜੇ ਗੋਲ ਗੋਲ ਪੁਆਇੰਟ ਆ ਇਹ ਮਿੱਟੀ ਦੇ ਬਣਾਏ ਆਕਾਰ ਨੂੰ ਦਿਖਾਏ ਗਏ ਆ। ਇੱਕੋ ਟਾਈਮ ਤਿੰਨ ਰਫਲਾਂ ਵੀ ਤਿੰਨ ਤਿੰਨ ਡਾਇਰੈਕਸ਼ਨਸ ਦੇ ਵਿੱਚ ਫਾਇਰ ਕੀਤੇ ਜਾ ਸਕਦੇ ਸੀਗੇ। ਆ ਜਾਓ ਇੱਧਰਲੇ ਪਾਸੇ ਦੇਖੀਏ, ਬਹੁਤ ਵਿਸ਼ਾਲ ਪਹਾੜੀ ਦੇ ਉੱਤੇ ਆ ਇਹ ਇਹ ਵਿਸ਼ਾਲ ਏਰੀਏ 'ਚ ਸੀਗਾ। ਉਹ ਸਾਹਮਣੇ ਪਹਾੜੀ ਤੇ ਵੀ ਇਹਦੇ ਕੁਝ ਸਬੂਤ ਆਪਾਂ ਨੂੰ ਦੇਖਣ ਨੂੰ ਮਿਲਣਗੇ। ਕਾਫੀ ਵੱਡੇ ਰਕਬੇ ਦੇ ਵਿੱਚ ਫੈਲਿਆ ਹੋਇਆ ਸੀ ਇਹ ਕਿਲ੍ਹਾ। ਕਾਫੀ ਖੂਬਸੂਰਤ ਆ, ਸ਼ਾਨਦਾਰ ਆ। ਆਹ ਕਿਲ੍ਹੇ ਦਾ ਜਿਹੜਾ ਉੱਤੋਂ ਪਾਣੀ ਹੁੰਦਾ ਸੀਗਾ, ਆਹ ਪਾਣੀ ਇੱਥੋਂ ਦੀ ਬਾਹਰ ਨਿਕਲਦਾ ਸੀਗਾ ਤੇ ਨੀਵੇਂ ਥਾਂ ਦੇ ਵਿੱਚ ਜਾ ਕੇ ਸਟੋਰ ਹੋ ਜਾਂਦਾ ਸੀ। ਆਹ ਦਿਖਾਓ, ਦੇਖੋ ਤਾਂ ਟੇਪਰ ਜਿਹੇ ਬਣੇ ਨਜ਼ਰ ਆਉਂਦਾ, ਜਿੰਨਾ ਵੀ ਕਿਲ੍ਹੇ ਦਾ ਵਾਧੂ ਪਾਣੀ ਆ ਅਲੱਗ-ਅਲੱਗ ਖਾਨਿਆਂ ਤੋਂ ਆਹ ਦੇਖ ਸਕਦੇ ਹੋ। ਤੇ ਇਹ ਤੇ ਇੱਧਰਲੇ ਪਾਸਿਓਂ ਸਾਰਾ ਪਾਣੀ ਬਾਹਰਲੇ ਪਾਸੇ ਤਾਂ ਦੇਖੋ ਕਰਨ ਵਿਰਾਜ ਉਹ ਦਿਖਾ ਦੀ ਕਿੱਡੀਆਂ ਸੋਹਣੀਆਂ ਸੋਹਣੀਆਂ ਯਾਰ ਚੀਜ਼ਾਂ ਬਣਾਈਆਂ ਗਈਆਂ ਯਾਰ, ਕਮਾਲ ਹੀ ਆ, ਕਮਾਲ ਹੀ ਕੰਮ ਸੀਗੇ। ਆਜੋ ਇੱਧਰ ਦੇਖੀਏ ਅੱਗੇ ਜਾ ਕੇ, ਆਪਾਂ ਪਾਸੇ ਪਾਸੇ ਰਸਤਾ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਆਪਾਂ ਨੂੰ ਰਸਤਾ ਲੱਭ ਗਿਆ ਤਾਂ।
ਸੁਣੀ ਕੁਛ ਦਿਸਦਾ ਹੈ? ਕੋਈ ਥੋ ਪਤਾ ਨਹੀਂ ਕਿ ਬੁਰਜਾਂ ਦੇ ਉੱਤੇ ਤੋਪਾਂ ਹੁੰਦੀਆਂ ਸੀ। ਸੁਰੱਖਿਅਤ ਕਿਲ੍ਹਾ ਸੀਗਾ ਇਹ ਬਹੁਤ alwar ਰਿਆਸਤ ਦਾ। ਇਹ ਦਰਸ਼ਕੋ ਤੁਹਾਨੂੰ ਮੈਂ ਦੱਸ ਦਿਆਂ, alwar ਰਿਆਸਤ ਉਹ ਆ, ਜਦੋਂ ਇਹ ਰਾਜਾ ਇੰਗਲੈਂਡ 'ਚ ਗਿਆ ਸੀ ਤਾਂ ਇਹਨੇ ਰੋਲਸ ਰਾਇਸ ਕਾਰਾਂ ਵਾਲੇ ਪਾਸ ਸ਼ੋਰੂਮ 'ਚ ਵੜ ਗਿਆ ਤੇ ਇਹਦੇ ਸਾਧਾਰਨ ਕੱਪੜੇ ਪਾਏ ਹੋਏ ਸੀ, ਜਿਹੜਾ ਟ੍ਰੈਡੀਸ਼ਨਲ ਡਰੈਸ ਆ, ਰਵਾਇਤੀ ਡਰੈਸ ਆ। ਤਾਂ ਉੱਥੋਂ ਉਹਦੇ ਜਿਹੜੇ ਉਸ ਸਮੇਂ ਦੇ ਡੀਲਰ ਸੀ, ਉਹ ਕਹਿੰਦੇ ਵੀ ਤੂੰ ਨਹੀਂ ਲੈ ਸਕਦਾ, ਤੂੰ ਬਾਹਰ ਚੱਲ ਇੱਥੋਂ, ਮਤਲਬ ਇਹਦੀ ਬੇਇੱਜ਼ਤੀ ਕੀਤੀ। ਇੰਡੀਆ ਆਇਆ ਇਹਨੇ, ਫਿਰ ਆ ਕੇ ਰੋਲਸ ਰਾਇਸ ਕਾਰਾਂ ਦਸ ਖਰੀਦ ਲਈਆਂ। ਦਸ ਖਰੀਦ ਕੇ ਕਾਰਾਂ ਨੂੰ ਉਹਨਾਂ ਨੂੰ ਵੱਢ ਕੇ ਕੂੜਾ ਸੁੱਟਣ ਦੇ ਕੰਮ ਲਾਤਾ ਸੀ। ਜਦੋਂ ਇਹ ਗੱਲ ਇੰਗਲੈਂਡ ਪਤਾ ਲੱਗੀ ਰੋਲਸ ਰਾਇਸ ਕਾਰਾਂ ਵਾਲਿਆਂ ਨੂੰ, ਤੇ ਉਹਨਾਂ ਨੇ ਮਾਫੀ ਮੰਗੀ ਤੇ ਚਾਰ ਕਾਰਾਂ ਫਰੀ ਦਿੱਤੀਆਂ, ਕੁਛ ਕਾਰਾਂ ਹੋਰ। ਤਾਂ ਫਿਰ ਮਤਲਬ ਇਸ ਤਰੀਕੇ ਦੇ ਨਾਲ ਵਿਹਾਰ ਇੱਦਾਂ ਬਦਲਾ ਲਿਆ ਸੀ। ਰਾਜਾ ਜੈ ਸਿੰਘ ਦੀ ਗੱਲ ਆ, ਰੈਸ ਜੈ ਸਿੰਘ ਨੇ ਇਸ ਤਰੀਕੇ ਦਾ ਕੰਮ ਕੀਤਾ ਸੀ। ਸੋਨੀ ਵੀਰੇ ਧਿਆਨ ਨਾਲ, ਥੱਲੇ ਕੋਈ ਸਪੋਰਟ ਨਹੀਂ ਗੀ। ਤੇ ਆਹ ਥੱਲੇ ਜਿਹੜਾ ਪਾਣੀ ਦਾ ਦੱਸਿਆ ਸੀ ਤੁਹਾਨੂੰ, ਪਾਣੀ ਇਸ ਏਰੀਏ 'ਚ ਜਮ੍ਹਾਂ ਹੋ ਜਾਂਦਾ ਸੀ ਤੇ ਕੁੰਡ ਹੁੰਦੇ ਸੀਗੇ ਸਾਰੇ ਏਰੀਏ ਦੇ ਵਿੱਚ। ਤੇ ਆਜੋ ਅੱਗੇ ਆਪਾਂ ਹੋਰ ਦੇਖਦੇ ਹਾਂ। ਹੈਂ, ਆਪਾਂ ਬੁਰਜ ਦੇ ਇਰਦ ਗਿਰਦ ਘੁੰਮਦੇ ਹਾਂ। ਮਤਲਬ ਵੀ ਲੱਖਾਂ ਪੱਥਰ ਲੱਗਿਆ ਹੋਊਗਾ ਤੇ ਉਸ ਸਮੇਂ ਲੱਖਾਂ ਹੀ ਰੁਪਈਆ ਲੱਗਿਆ ਹੋਊਗਾ, ਜਿਹੜਾ ਕਿ ਅੱਜ ਦਾ ਕਰੋੜਾਂ। ਮਤਲਬ ਇੰਨਾ ਇਹ ਮਹਿੰਗਾ ਕਿਲ੍ਹਾ ਬਣਿਆ ਸੀ। ਮੱਖੀਆਂ ਤੋਂ ਬਚਾ ਕੇ, ਕਿਤੇ ਮੱਖੀਆਂ ਤੋਂ ਸੱਪ ਤੋਂ ਇਹ ਬਚਾ ਕੇ ਜਾਣਾ ਪਊਗਾ। ਦੇਖੋ ਕਿਰਾ ਲੈ, ਆਹ ਪੌੜੀਆਂ ਚੜ੍ਹਦੀਆਂ ਇੱਧਰਲੇ ਪਾਸੇ ਵੀ, ਪਰ ਇਹ ਜ਼ਿਆਦਾ ਉੱਤੋਂ ਤੱਕ ਨਹੀਂ ਜਾਂਦੀਆਂ ਹੋਣਗੀਆਂ। ਆਹ ਦੇਖ ਸਕਦੇ ਹੋ ਤੁਸੀਂ, ਟੇਪਰ ਬਣਿਆ ਹੋਇਆ ਵਾ। ਹੈ ਕੋਈ ਰਸਤਾ? ਆ ਜਾਓ ਦੇਖੀਏ। ਥੱਲੋਂ ਟੇਪਰ ਬਣਿਆ ਤੇ ਕੁਛ ਪੌੜੀਆਂ ਨੇ। ਆਹ ਲੈ, ਹੈ ਕੁਛ ਨਹੀਂ। ਚੌਂਕੀ ਵੀ ਬਣੀ ਸੀਗੀ ਬਈ ਇੱਥੋਂ ਸਾਰੇ ਪਾਸੇ ਨਿਕਲ। ਇੱਕ ਉਹ ਵੀ ਚੌਂਕੀ ਸੀ ਉੱਤੇ ਪਹਾੜ ਤੇ, ਉਹ ਵੀ ਦੇਖ ਸਕਦੇ ਹੋ, ਉਹ ਵੀ ਇੱਕ ਚੌਂਕੀ ਸੀਗੀ। ਦੇਖਿਓ ਕਿਰਾਂ। ਤੇ ਚੱਲੀਏ ਕਰਨ ਬਰਾਜ ਥੱਲੇ ਨੂੰ ਫਿਰ ਆਪਾਂ ਹਨਾ ਹੋਰ ਪਾਸੋਂ ਰਾਹ ਲੱਭਦੇ ਹਾਂ, ਇਹ ਰਾਹ ਤਾਂ ਨਹੀਂ ਲੱਭਿਆ। ਤੇ ਦਰਸ਼ਕੋ ਆਹ ਦੇਖੋ, ਕਿਲ੍ਹੇ ਦੇ ਇੱਧਰਲੇ ਪਾਸੋਂ ਵੀ ਰਾਹ ਲੱਭਣ ਦੀ ਕੋਸ਼ਿਸ਼ ਕੀਤੀ, ਹਜੇ ਬਣੀ ਨਹੀਂ, ਪਰ ਕੋਸ਼ਿਸ਼ ਜਾਰੀ ਆ, ਕਿਉਂਕਿ ਮੇਨ ਗੇਟ ਤਾਂ ਬੰਦ ਆ। ਅੰਦਰ ਤਹਿਖਾਨੇ ਵੀ ਮੇਰੀ ਇੱਛਾ ਵੀ ਉਹ ਦੇਖੇ ਜਾਣ। ਤੇ ਆਜੋ ਕਿਰਾਂ ਮਗਰ ਮਗਰ ਗੋਲਿਆਂ ਦੀ ਆਵਾਜ਼ ਆ, ਗੋਲੇ ਗੁੜਕ ਰਹੇ ਆ। ਤਾਂ ਆ ਆ ਵੀ ਮਹਿਲਾਂ ਦਾ ਹਿੱਸਾ ਸੀਗੇ, ਇਹ ਡਿੱਗ ਚੁੱਕੇ ਆ। alwar ਰਿਆਸਤ ਅਲੂਕ ਨਾਂ ਕਦੇ ਦੱਸਿਆ ਜਾਂਦਾ ਵੀ ਉਹ ਅਲੂਕ ਨਾਂ ਦਾ ਰਾਜਕੁਮਾਰ ਹੁੰਦਾ ਸੀਗਾ ਮਹਾਭਾਰਤ ਵੇਲੇ, ਉਹਦੇ ਨਾਂ ਤੋਂ alwar ਪੈ ਗਿਆ ਸ਼ਬਦ, ਉਹ ਵਿਗੜ ਅਲੂਕ ਹੋ ਗਿਆ। ਫਿਰ ਅੰਗਰੇਜ਼ਾਂ ਸੰਤਾਲੀ ਤੋਂ ਪਹਿਲਾਂ ਤਾਂ ਅਲੂਵਰ ਕਹਿੰਦੇ ਸੀਗੇ, ਫਿਰ alwar ਬਣ ਗਿਆ ਵਿਗੜ ਵਿਗੜ ਕੇ। ਇੱਦਾਂ ਕਰਕੇ ਨਾਵਾਂ ਦੇ ਵਿੱਚ ਵੀ ਇਹਦੇ ਚੇਂਜਸ ਆਉਂਦੇ ਗਏ, ਬਦਲਾਅ ਆਉਂਦੇ ਗਏ। ਇਹ ਮੈਨੂੰ ਲੱਗਦਾ ਇੱਥੋਂ ਦੀ ਇੱਕ ਵਾਰੀ ਮੈਂ ਚੜ੍ਹ ਕੇ ਦੇਖਾਂ। ਆ ਸਿੱਧਾ ਹੀ ਚੱਲਦਾ, ਆਜੋ ਤੁਰਿਆ ਆਓ ਇੱਧਰ।
ਕੰਡੇ ਸੀ ਬਹੁਤ ਯਾਰ ਇਹ 'ਚ, ਹੈਂ ਬੇਰੀ ਜੀ ਸੀਗੀ। ਇੱਧਰ ਦੀ ਹੋ ਜਾਈਏ। ਇੱਧਰਲੇ ਪਾਸੇ ਵੀ ਗੇਟ ਬੰਦ ਆ। ਪਰ ਆਓ ਇੱਕ ਚੀਜ਼ ਮੈਂ ਬਹੁਤ ਤਕੜੀ ਦਿਖਾਉਣਾ ਤੁਹਾਨੂੰ ਮੈਂ, ਰੇਲਿੰਗ ਇੱਥੇ ਬਣੀ ਹੋਈ ਆ। ਆਹ ਦੇਖਿਓ, ਆਹ ਦੇਖਿਓ ਡਿਜ਼ਾਈਨ ਕਰਨ ਵਿਰਾਜ ਇੱਥੋਂ ਆ ਰਿਹਾ। ਆਹ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਪਾਇਆ ਹੋਇਆ ਯਾਰ। ਇਹ ਵੀ ਇੱਧਰਲੇ ਪਾਸੇ ਗੇਟ ਹੁੰਦਾ ਸੀਗਾ, ਇਹ ਗੇਟ ਵੀ ਬੰਦ ਕਰ ਦਿੱਤਾ ਗਿਆ, ਉਹਦੇ ਪੱਥਰਾਂ ਦੀ ਬਾਅਦ ਚ ਚਣਾਈ ਹੋਈ ਆ। ਪਰ ਇੱਕ ਅਟੈਂਪਟ ਹੋਰ ਕਰਾਂਗੇ ਇੱਧਰੋਂ ਜਾ ਕੇ ਵੀ ਆਪਾਂ। ਪਰ ਆਹ ਪੌੜੀਆਂ ਦੇ ਡਿਜ਼ਾਈਨ ਬਹੁਤ ਸੋਹਣੇ ਆ। ਹੋ ਸਕਦਾ ਉੱਧਰ ਗੇਟ ਖੁੱਲ੍ਹੇ ਹੁੰਦੇ, ਆਪਾਂ ਇੱਧਰ ਆ ਦੇਖ ਨਹੀਂ ਸੀ ਸਕਦੇ। ਇਹ ਵੀ ਵੱਡੀ ਗੱਲ ਆ। ਚੂਨੇ ਤੇ ਪੱਥਰਾਂ ਦੇ ਨਾਲ ਹੀ ਬਣੀ ਹੋਈ ਇਮਾਰਤ ਆ ਇਹ। ਤੇ ਹੁਣ ਇੱਧਰਲੇ ਪਾਸੋਂ ਜਾ ਕੇ ਦੇਖੇ, ਇੱਕ ਮੈਂ ਦੋ ਚ ਹੋਰ ਵੀ ਬਹੁਤ ਖੂਬਸੂਰਤ ਮਹਿਲ ਨਿਗਾਹ ਪੈ ਗਿਆ, ਇਹਦੇ ਨਾਲ ਹੀ ਆ, ਉਹ ਵੀ ਦਿਖਾ ਕੇ ਲਿਆਉਂਦਾ ਤੁਹਾਨੂੰ ਮੈਂ। ਕੰਡੇ ਬਹੁਤ ਖੂਬਸੂਰਤ ਆ, ਦੇਖ ਕੇ ਕਰਨ। ਹਾਂ, ਕਾਫੀ ਝਾੜੀਆਂ। ਆਜੋ ਆਜੋ, ਜੇ ਇੰਨਾ ਕੁਛ ਨਾ ਹੁੰਦਾ ਫਿਰ ਆਪਾਂ ਇਹ ਨਾ ਦੇਖ ਪਾਉਂਦੇ। ਇਹ ਵੀ ਇੱਕ ਚੰਗੀ ਟਰੈਕਿੰਗ ਹੀ ਆ। ਹਾਂ, ਆਪੋ ਚੱਲੀਏ, ਉਹਦੇ ਵੀ ਮਹਿਲ ਨੇ, ਉਹ ਵੀ ਖੰਡਰ ਮਹਿਲ ਇੱਧਰ ਵੀ ਆ। ਕਾਫੀ ਵੱਡੇ ਏਰੀਏ 'ਚ ਫੈਲਿਆ ਹੋਇਆ ਸੀ ਕਿਲ੍ਹਾ ਇਹ। ਇੱਥੋਂ ਮੈਂ ਰਾਹ ਬਣਾਵਾਂ। ਹਾਂ, ਇੱਧਰ ਆ ਜੀ, ਕਰਨਾ ਆ ਜਾ, ਆ ਜਾ। ਜਦੋਂ ਲੰਘਿਆ ਉਦੋਂ ਹੀ ਛੱਡੂੰਗਾ ਮੈਂ। ਆ ਜਾ, ਹੁਣ ਨਹੀਂ ਆਉਣਾ ਤਾਂ ਛੱਡਦਾ। ਆ ਜਾ, ਫੜ ਲਈ। ਆ ਜਾਓ ਇੱਧਰ। ਯਾਰ ਕਿਲਿਆਂ ਚੋਂ ਕਿੱਧਰ ਚਲੇ ਗਈਆਂ ਰੌਣਕਾਂ ਯਾਰ, ਹੈਂ? ਕਿੱਡੇ ਕਿੱਡੇ ਪੱਥਰ ਯਾਰ ਕਿੱਥੇ ਲਿਆ ਕੇ ਬਣਾਇਆ ਇਹਨਾਂ ਨੇ ਕਿਲ੍ਹਾ। ਤਾਂ ਉਹ ਵੀ ਇੱਕ ਮਹਿਲਾਂ ਦੇ ਕੁਝ ਨਮੂਨੇ ਨੇ। ਇਹ ਸਾਰੀ ਅਰਾਵਲੀ ਪਰਬਤ ਸ਼੍ਰਿੰਖਲਾ ਲੜੀ ਆ, ਜਿਹੜੀ ਕਿ ਕਹਿ ਸਕਦੇ ਦੁਨੀਆ ਦੀ ਸਭ ਤੋਂ ਪੁਰਾਣੀ ਪਰਬਤ ਸ਼੍ਰਿੰਖਲਾ ਦੇ ਵਿੱਚ ਗਿਣੀ ਜਾਂਦੀ ਆ। ਹੁਣ ਆਪਾਂ ਮਹਿਲ ਦੇਖਣ ਚੱਲੀਏ ਦੂਜੇ ਪਾਸੇ, ਜਿਹੜੇ ਪਾਸੇ ਰਹਿ ਗਏ ਆ ਉਧਰ ਚੱਲਦੇ ਆ। ਤੇ ਇੱਕ ਤਾਂ ਆ ਇੱਧਰਲੇ ਪਾਸੇ ਖੰਡਰ ਆ। ਆਪਾਂ ਹੁਣ ਇੱਕ ਹੋਰ ਖਾਸ ਮਹਿਲਾਂ ਵੱਲ ਚੱਲੇ ਆ।
ਇਹ ਰਿਆਸਤ ਨਾ ਜਿਹੜੀ ਸੀ ਅ, alwar ਰਿਆਸਤ, ਇਹ ਜੈਪੁਰ ਤੋਂ ਅਲੱਗ ਹੋ ਗਈ ਸੀ। ਕੁਸ਼ਵਾਹਾ ਰਾਜਵੰਸ਼ ਦੀ ਸੀ ਇਹ ਵੀ। ਇਹ ਜੈਪੁਰ ਵਾਲਿਆਂ ਤੋਂ ਅੱਡ ਹੋ ਗਏ ਸੀਗੇ। ਧਿਆਨ ਨਾਲ ਸੁਣੀ ਵੀਰੇ, ਤੇ ਆਜੋ ਫਿਰ ਧਿਆਨ ਧਿਆਨ ਨਾਲ ਦੇਖ ਕੇ। ਕਾਫੀ ਔਖਾ ਪੈਂਡਾ ਵਾ ਇਹ, ਅਗੜੇ ਦੁਗੜੇ ਆ ਨਾ ਰਾਹ। ਹਾਂ, ਆਇਓ ਆਇਓ ਕਰਾਂ। ਉਹ ਮਹਿਲਾਂ 'ਚ ਜਾਣਾ ਆਪਾਂ, ਉਹ ਮਹਿਲ, ਉਹ ਵੀ ਮਹਿਲ ਨੇ। ਦੇਖਦੇ ਹੋ, ਇਹ ਵੀ ਇਕੱਲੀ ਕਰੀ ਇੱਧਰ ਗੇੜੇ ਦੇਈ ਜਾਂਦੀ ਆ। ਲੈ ਆਹ ਦੇ ਕੰਡੇ ਖਾਣ 'ਚ ਲੱਗੀ ਹੋਈ ਆ। ਕਿਵੇਂ ਆ? ਠੀਕ ਆ? ਗਰਮੀ ਕਰਕੇ ਵਾਲ ਵੂਲ ਕੱਟੇ ਹੋਏ ਆ। ਦੇਖ ਕਿੱਡੀ ਪਿਆਰੀ ਆ ਹੈ ਨਿੱਕੇ ਜੀ। ਓਏ ਨਿੱ- ਓਏ ਤੂੰ, ਓਏ ਨਿੱਕੂ ਵਾਲਾ ਤੂੰ, ਓਏ ਓਏ। ਚੱਲ ਮੌਜ ਕਰ ਵੀ, ਅਸੀਂ ਤੈਨੂੰ ਤੰਗ ਨਹੀਂ ਕਰਨਾ, ਖਾਂਦੇ ਪੀਂਦੇ ਬੰਦੇ ਨੂੰ ਤੰਗ ਨਹੀਂ ਕਰੀਦਾ। ਆ ਜਾਓ। ਉਹ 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 ਜੀ ਜਾਣ, ਉਹ ਡਿੱਗ ਪਿਆ ਸੀ ਉਦੋਂ। ਨਹੀਂ, ਆ ਜਾਓ। ਆ ਵੀ ਮਹਿਲ ਹੀ ਸੀ, ਦੇਖੋ ਛੱਤਾਂ ਡਿੱਗ ਚੁੱਕੀਆਂ ਨੇ ਇਹਦੀਆਂ। ਇਹ ਵੀ ਮਹਿਲ ਹੁੰਦੇ ਸੀਗੇ। ਆ ਦੇਖਿਆ ਕਰ ਛੱਤਾਂ ਦਿਖਾਈ ਕਰਾਂ, ਦੇਖੇ ਕਰਾਂ ਕਿਆ ਕਮਾਲ ਸੀ ਯਾਰ ਕੰਮ। ਓਹੋ, ਆਹ ਦੇਖਿਓ ਯਾਰ, ਆਹ ਤਾਂ ਦੇਖਣ ਵਾਲਾ ਰਹਿ ਗਏ ਸੀ। ਦੇਖ ਕਰਨ, ਇੱਥੇ ਰੁੱਕ ਕੇ ਦਿਖਾ ਦਿਓ। ਦੇਖੋ ਯਾਰ ਕਿਸ ਕਿਸਮ ਦੀਆਂ ਛੱਤਾਂ ਸੀ, ਕਿਵੇਂ ਸੀ, ਹਨਾ? ਕਮਾਲ ਦਾ ਕੰਮ ਹੋਇਆ ਸੀਗਾ। ਮਾੜਾ ਜਿਹਾ ਅੰਦਰ ਜਾ ਕੇ ਦੇਖਾਂ ਮੈਂ। ਅੱਜ ਕਰਨ ਧਿਆਨ ਨਾਲ ਦੇਖ ਕੇ ਆਈ, ਪੈਰ ਰੱਖ ਕੇ। ਰਾਮ ਰਾਮ। ਕਰਨ ਵਿਰਾਜ, ਧਿਆਨ ਨਾਲ ਦੇਖ ਕੇ।
कोई दिक्कत नहीं है।
ਅੱਛਾ, ਆਜੋ ਆਜੋ।
देखो गुरु जी, चढ़ गए, कोई नहीं है जीव जानवर, कुछ भी नहीं है।
ਅੱਛਾ, ਠੀਕ ਹੈ, ਆ ਜਾ। ਆ ਦੇਖੋ, ਇੱਕ ਆ ਵੀ ਇੱਕ ਮਹਿਲਾਂ ਦਾ ਹਿੱਸਾ ਹੀ ਆ। ਇੱਧਰ ਪਾ ਚੁੱਕੇ ਆ। ਲਾਈਟ ਜ਼ਰੂਰੀ ਆ, ਇੱਧਰੋਂ ਕਾ ਚਾਨਣੀ ਆ। ਓਹੋ, ਕਿਆ ਆਲੀਸ਼ਾਨ ਮਹਿਲ ਯਾਰ, ਵਾਹ! ਕਿਉਂ ਇਹ ਕਿਲੇ ਦੇ ਇੱਕ ਹਿੱਸੇ 'ਚ ਆਪਾਂ ਪਹੁੰਚ ਗਏ ਆ। ਆਹ ਦੇਖੀ ਕਰਨ ਵਿਰਾਜ, ਕਿੰਨਾ ਯਾਰ ਕਮਾਲ ਦਾ ਕੰਮ। ਦਰਸ਼ਕੋ ਨੋਟ ਕਰਿਓ ਯਾਰ, ਕਿਆ ਕਮਾਲ ਦਾ ਕੰਮ ਹੋਇਆ ਵਾ। ਕਰਨ ਮਗਰਲੇ ਪਾਸੇ ਕਰਨਾ, ਉਹਦੇ ਬੈਕ ਸਾਈਡ ਤੇ ਦਿਖਾਈ, ਇਧਰਲੇ ਪਾਸਿਓ। ਆ ਦਰਖਤ ਘਾਹ ਫੂਸ ਕਿੰਨਾ ਉੱਗ ਚੁੱਕਿਆ ਯਾਰ, ਖੰਡਰ ਅਵਸਥਾ ਹੋ ਚੁੱਕੀ ਆ। ਦੇਖਿਓ ਕਿਰਾ ਲੈ। ਤੇ ਯਾਰ ਆ ਦੋ ਦੋ ਪਿੱਲਰ ਜੋੜੇ ਹੋਏ ਆ ਥੱਲੇ, ਦੋ ਦੋ ਪਿੱਲਰ ਨਜ਼ਰ ਆਉਣਗੇ ਆ ਉਹ ਸਾਹਮਣੇ। ਆ ਦੇਖਿਓ ਕਿਰਾ, ਇਹ ਖੂਬਸੂਰਤੀ ਹੈ ਇਸ ਕਿਲੇ ਦੀ। ਤੇ ਇਹ ਖੂਬਸੂਰਤ ਕਿਲਾ, ਇਹ ਰਾਜਗੜ੍ਹ ਦਾ ਕਿਲਾ ਸੀ ਜਿੱਥੇ ਦਰਸ਼ਕੋ ਆਪਾਂ ਆਏ ਹੋਏ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।